ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ ਤੇ ਕਿਹੜੀ ਜਥੇਬੰਦੀ ਹੈ?
ਮੈਂ ਕਸ਼ਮੀਰ ਸਿੰਘ ਧੰਗਾਈ, ਜ਼ਿਲ੍ਹਾ ਪ੍ਰਧਾਨ BKU ਏਕਤਾ ਉਗਰਾਹਾਂ।
ਅੱਜ ਕਿਹੜੇ ਕਿਹੜੇ ਟੋਲ ਪਲਾਜ਼ੇ ਬੰਦ ਕੀਤੇ ਗਏ, ਕਿਹੜੇ ਟੋਲ ਪਲਾਜ਼ੇ ਤੇ ਬੰਦ ਕੀਤੇ?
ਅਸੀਂ ਟੋਟਲ ਪੰਜਾਬ ਦੇ ਵਿੱਚ ਜਿਹੜੇ ਨੇ 22 ਟੋਲ ਪਲਾਜ਼ੇ ਜਿਹੜੇ ਫ੍ਰੀ ਕੀਤੇ ਨੇ ਤੇ 3 ਅੰਮ੍ਰਿਤਸਰ 'ਚ ਨੇ ਜਿਹੜੇ ਕੀਤੇ ਨੇ ਤੇ ਨਾਲ 3 ਜਿਹੜੇ BJP ਦੇ ਵੱਡੇ ਲੀਡਰ ਨੇ ਉਹਨਾਂ ਦੇ ਘਰਾਂ ਦੇ ਕੱਲ੍ਹ ਤੇ ਘਿਰਾਓ ਕੀਤੇ ਨੇ। ਉਹਦੇ 'ਚ ਕੈਪਟਨ ਅਮਰਿੰਦਰ ਆ, ਸੁਨੀਲ ਜਾਖੜ ਆ, ਕੇਵਲ ਢਿੱਲੋਂ ਆ। ਤੇ ਇਹ ਜਿਹੜਾ ਪ੍ਰਦਰਸ਼ਨ ਸਾਡਾ ਅੱਜ ਸ਼ਾਮ ਤੱਕ ਜਿੰਨਾ ਚਿਰ ਜਥੇਬੰਦੀਆਂ ਦੀ ਮੀਟਿੰਗ ਹੋ ਗਈ ਅਗਲਾ ਫੈਸਲਾ ਨਹੀਂ ਆਉਂਦਾ ਓਨਾ ਚਿਰ ਤੱਕ ਜਾਰੀ, ਅਗਲਾ ਫੈਸਲਾ ਜਿਹੜਾ ਸ਼ਾਮ ਨੂੰ ਪਤਾ ਲੱਗੂ।
ਕਿੰਨੇ ਵਜੇ ਤੱਕ ਟੋਲ ਪਲਾਜ਼ੇ ਬੰਦ ਰਹਿਣ ਵਾਲੇ ਆ?
ਅੱਜ ਸ਼ਾਮ ਤੱਕ ਰੱਖਾਂਗੇ, ਹੋ ਸਕਦਾ ਵੱਧ ਵੀ ਸਕਦਾ।
ਸੋ ਹੁਣ ਜਿਹੜਾ ਸੰਘਰਸ਼ ਹੈ ਸ਼ੰਭੂ ਬਾਰਡਰ ਤੇ ਮਾਹੌਲ ਵੀ ਆ ਜਿਹੜਾ ਤਣਾਅ ਤੇ ਆ, ਅੱਜ ਚੌਥੀ ਮੀਟਿੰਗ ਹੋਣ ਜਾ ਰਹੀ ਹੈ। ਚੌਥੀ ਮੀਟਿੰਗ ਦੇ ਵਿੱਚ ਜੇਕਰ ਕੋਈ ਨਹੀਂ ਸਿੱਟਾ ਨਿਕਲਿਆ ਤਾਂ ਫਿਰ ਕੀ ਫੈਸਲਾ ਰਹੇਗਾ ਅਗਲਾ?
ਫਿਰ ਸੰਘਰਸ਼ੀ ਆ, ਲੜਨ ਡਏ ਲੋਕ, ਹੋਰ ਸੰਘਰਸ਼ ਜਿਹੜਾ ਚੱਲੂਗਾ ਲੰਮਾ ਸਮਾਂ।
ਅੱਛਾ, ਜਿਵੇਂ ਕੱਲ੍ਹ ਖੱਟੜ ਦਾ ਵੀ ਬਿਆਨ ਆਇਆ, CM ਜਿਹੜੇ ਹੈਗੇ ਨੇ ਹਰਿਆਣਾ ਦੇ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਦਿੱਲੀ ਵੱਲ ਨੂੰ ਕੂਚ ਕਰਨਾ ਤੇ ਉਹਦੇ ਲਈ ਤੁਹਾਡੇ ਕੋਲ ਬੱਸਾਂ ਵੀ ਹੈਗੀਆਂ ਨੇ, ਸਾਧਨ, ਟਰੈਕਟਰ ਸਾਧਨ ਨਹੀਂ ਹੁੰਦਾ ਕੋਈ ਆਉਣ ਜਾਣ ਦਾ, ਇਹ ਬਿਆਨ ਆਇਆ।
ਆਪਣੇ ਸਾਧਨ ਜਿਹੜੇ ਨੇ, ਹੁਣ ਅਸੀਂ ਇਹ ਟਰਾਲੀ ਖਿਲਾਰੀ ਹੈ, ਜੇ ਬਾਰਿਸ਼ ਆਉਂਦੀ ਅਸੀਂ ਸਾਡੇ ਕੋਲ ਸਾਧਨ ਆ, ਇਹਦਾ ਸਾਨੂੰ ਖਰਚਾ ਕੋਈ ਨਹੀਂ ਪੈਣ ਡਿਆ। ਬੱਸਾਂ ਕਿਹੜੀਆਂ ਸਾਨੂੰ ਖੱਟੜ ਦੇ ਦੂਗਾ ਵੀ ਜਿਹੜੀਆਂ ਫ੍ਰੀ ਦੀਆਂ ਉੱਥੇ ਖਲੋਤੀਆਂ ਰਹਿਣਗੀਆਂ। ਜਿਹੜੇ ਸੰਦ ਸਾਡੇ ਕੋਲ ਨੇ ਆਪਣੇ, ਸਾਡਾ ਸਾਰਾ ਪ੍ਰਬੰਧ ਆ ਜਿਹੜਾ ਅਸੀਂ ਉੱਥੇ ਰਹਿਣ ਲਈ ਲੈ ਕੇ ਜਾਣਾ, ਉਹ ਬੱਸਾਂ 'ਤੇ ਜਾ ਹੀ ਨਹੀਂ ਸਕਦਾ। ਇਹ ਕਰਕੇ ਜੇ ਮਤਲਬ ਇੰਨਾ ਫਿਕਰ ਹੋਵੇ ਵੀ ਉੱਥੇ ਬੱਸਾਂ 'ਤੇ ਘੱਲਣਾ ਹੀ ਕਾਹਨੂੰ ਆ, ਖੱਟੜ ਮੰਗਾਂ ਮੰਨ ਲਵੇ ਸਾਡੀਆਂ, ਇਹਦੀ ਸਰਕਾਰ ਆ ਕੇਂਦਰ 'ਚ, ਉਹਨਾਂ ਨੂੰ ਆ ਕੇ ਸਾਡਾ ਮੰਗਾਂ ਦਾ ਹੱਲ ਕਰਵਾ ਦੇਵੇ।
ਬਿਲਕੁਲ,
ਜਾਣਾ ਹੀ ਨਾ ਪਏ ਕਿਸੇ ਨੂੰ।